ਜੀ ਮਿੱਤਰ ਪਿਆਰੇ, ਤੁਹਾਨੂੰ ਚੀਜ਼ ਦਿਖਾਉਣਾ ਇੱਕ ਜਿਹੜੀ ਆ ਸਾਹਮਣੇ ਦੇਖ ਰਹੇ ਹੋ, ਜਿਨ੍ਹਾਂ ਦੇ ਤਾਹਾਂ ਨੂੰ ਮੂੰਹ ਚੱਕੇ ਹੋਏ ਨੇ ਨਾ, ਇਹਨਾਂ ਦੇ ਵਿੱਚ ਪਲਾਸਟਿਕ ਅੱਥਰੂ ਗੈਸ ਦੇ ਸਿੰਗਲ ਗੋਲੇ ਪੈਂਦੇ ਨੇ, ਜਿਹੜੇ ਪਿੱਤਲ ਦਾ ਗੋਲਾ ਮਾਰ ਦਿੰਦੇ ਨੇ। ਇੱਕ ਆ ਹੋਰ ਦਿਖ ਰਹੀ ਹੈ ਜਿਹਦੇ ਵਿੱਚ 5-6 ਗੋਲੇ ਪੈਂਦੇ ਨੇ, ਇਹ 6 ਫਾਇਰ ਇਕੱਠੇ ਮਾਰਦੀ ਆ। ਇਸੇ ਤਰ੍ਹਾਂ ਹੀ ਇੱਧਰ ਆ ਜਿਹੜੀ ਤੁਸੀਂ ਹੁਣ ਸਾਹਮਣੇ ਦੇਖ ਰਹੇ ਹੋ, ਇਹਦੇ ਵਿੱਚ ਇੱਕ 'ਚ ਮੰਨ ਕੇ ਚੱਲੋ 3 ਤੇ 3 6 7 7 7 ਪੈਂਦੇ ਨੇ ਇੱਕ 'ਚ, ਇੱਕ ਵਾਰਾਂ 'ਚ ਇਹ 7 ਮਾਰਦੀ ਹੈ, ਯਾਨੀ ਕਿ ਇੱਕ ਮਸ਼ੀਨ 7 ਫਾਇਰ ਮਾਰਦੀ ਹੈ ਨਾ। ਤੇ ਇਹਨਾਂ ਨੇ ਲਾਈਆਂ ਹੋਈਆਂ ਨੇ 1 2 3 4, ਚਾਰ ਮਸ਼ੀਨਾਂ ਤੇ ਇਹਨਾਂ ਨੇ 7-7 ਫਾਇਰ ਮਾਰਨ ਵਾਲੀਆਂ ਲਾਈਆਂ ਹੋਈਆਂ ਨੇ। ਤੇ ਇਹਨਾਂ ਨੇ ਦੋ ਮਸ਼ੀਨਾਂ ਜਿਹੜੀਆਂ ਫਰੰਟ ਤੇ ਲਾਈਆਂ ਹੋਈਆਂ ਨੇ ਸਿੰਗਲ ਸਿੰਗਲ ਫਾਇਰ ਵਾਲੀਆਂ, ਜਿਹੜੇ ਪਿੱਤਲ ਦੇ ਆਪਾਂ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਏ ਸੀਗੇ ਪਿੱਤਲ ਦੇ ਫਾਇਰ ਜੇ, ਉਹ ਲਾਈਆਂ ਹੋਈਆਂ ਨੇ। ਬਾਕੀ ਇਹਨਾਂ ਨੇ ਤੁਸੀਂ ਇਹ ਦੇਖ ਸਕਦੇ ਹੋ ਖੰਭੇ ਦੇ ਉੱਪਰ ਲਾਈਟਾਂ ਲਾ ਕੇ, ਵੱਡੇ ਕੈਮਰੇ ਲਾ ਕੇ, ਇੱਕ ਇੱਕ ਸਾਈਡ ਤੇ 10-10 ਕੈਮਰੇ ਲਾ ਕੇ ਸਾਰੀ ਇਹ ਪਲ ਪਲ ਦੀ ਜਾਣਕਾਰੀ ਇਹ ਇਕੱਠੀ ਕਰ ਰਹੇ ਨੇ। ਸਾਰੀ ਪਲ ਪਲ ਦੀ ਜਾਣਕਾਰੀ ਇਹ ਮਤਲਬ ਕਿ ਮੋਦੀ ਸਰਕਾਰ ਤੱਕ ਪਹੁੰਚਦੀ ਕਰ ਰਹੇ ਨੇ। ਸੋ ਇਹ ਜਿਹੜਾ ਹਰਿਆਣੇ ਵਾਲਾ ਤੇ ਪੰਜਾਬ ਵਾਲਾ ਪਿਆਰ ਹੈ, ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਵੀ ਕਿਹੜੇ ਹਿਸਾਬ ਦਾ ਪਿਆਰ ਹੈ ਇਹ। ਇੱਕ ਪਾਸੇ ਤਾਂ ਕਹਿੰਦੇ ਨੇ ਹਰਿਆਣਾ ਤੇ ਪੰਜਾਬ ਭਾਈ ਭਾਈ ਨੇ, ਤੇ ਹਰਿਆਣਾ ਤੇ ਪੰਜਾਬ ਭਾਈ ਭਾਈ ਜ਼ਰੂਰ ਨੇ, ਪਰ ਜਿਹੜੇ ਆਹਾ ਵਰਦੀਧਾਰੀ ਲੋਕ ਨੇ ਇਹ ਦੋ ਭਾਈਆਂ ਨੂੰ ਇਕੱਠਾ ਰਹਿਣਾ ਮਤਲਬ ਕਿ ਰਹਿਣ ਨਹੀਂ ਦੇਣਾ ਚਾਹੁੰਦੇ। ਸੋ ਕਿਰਪਾ ਕਰਕੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰਿਆਣਾ ਤੇ ਪੰਜਾਬ ਦੇ ਭਾਈ ਭਾਈਆਂ ਦਾ ਆਪਸ ਵਿੱਚ ਉਸੇ ਤਰ੍ਹਾਂ ਪਿਆਰ ਬਣਿਆ ਰਹੇ।